ਆਹ ਦੇਖੋ ਦੋਸਤੋ, ਸਾਡੇ ਪਿੰਡ ਬੇਲਾ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਹ ਸਾਰੇ ਨੌਜਵਾਨ, ਬੱਚੇ, ਬਜ਼ੁਰਗ, ਹਰ ਉਮਰ ਦਾ ਤੁਹਾਨੂੰ ਇੱਥੇ ਸ਼ਖਸ ਦਿਖਾਈ ਦੇ ਰਿਹਾ ਹੋਊਗਾ। ਇਹ ਸੇਵਾ ਕਰ ਰਹੇ ਆ। ਇਹ ਜਿਹੜੀ ਸੇਵਾ ਏ, ਇਸ ਸੇਵਾ ਨੂੰ ਅੱਜ 4-5 ਦਿਨ ਹੋ ਗਏ, ਲਗਾਤਾਰ ਇਹ ਸੇਵਾ ਚੱਲ ਰਹੀ ਆ। ਸੋ ਇਹ ਬੇਲੇ ਦਾ ਮੇਨ ਅੱਡਾ ਹੈ ਦੋਸਤੋ, ਇਹ ਬੇਲੇ ਦਾ ਪੁਲ ਵਾਲਾ ਅੱਡਾ ਕਿਹਾ ਜਾਂਦਾ ਜੀ ਇਹਨੂੰ। ਸੋ ਇੱਥੇ 4-5 ਦਿਨ ਤੋਂ ਲਗਾਤਾਰ ਸੇਵਾ ਚੱਲ ਰਹੀ ਹੈ। ਇੱਥੇ ਬਾਹਰੋਂ ਮਿੱਟੀ ਦੇ ਟਿੱਪਰ ਆਉਂਦੇ ਆ, ਬਾਹਰੋਂ ਸੰਗਤ ਟਰਾਲੀਆਂ ਭਰ ਭਰ ਕੇ, ਟਿੱਪਰ ਭਰ ਭਰ ਕੇ ਸੇਵਾ ਦੇ ਵਿੱਚ ਮਿੱਟੀ ਲੈ ਕੇ ਆ ਰਹੀ ਆ ਤੇ ਇੱਥੋਂ ਆਹ ਥੈਲੇ ਭਰੇ ਜਾ ਰਹੇ ਆ। ਇਹ ਥੈਲੇ ਭਰ ਕੇ ਸਤਲੁਜ ਦਰਿਆ ਤੇ ਜਾ ਰਹੇ ਆ ਦੋਸਤੋ। ਆਹ ਦੇਖੋ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਤੁਹਾਨੂੰ ਪਿੰਡ ਦਾ ਹਰ ਚਿਹਰਾ ਨਜ਼ਰ ਆਊਗਾ ਜੀ। ਉਹ ਸਾਹਮਣੇ ਵੀਰ ਦੇਖ ਰਹੇ ਹੋ ਤੁਸੀਂ, ਉੱਪਰ ਜਿਹੜਾ ਲੱਗਿਆ ਹੋਇਆ, ਸਭ ਤੋਂ ਉੱਪਰ ਟੋਚੀ ਤੇ ਐਨਕ ਲਾਈ ਹੋਈ ਆ ਜਿਹਨੇ, ਉਹ ਸਰਕਾਰੀ ਜੌਬ ਕਰਦਾ ਤੇ ਚੰਗੀ ਸੈਲਰੀ ਆ ਮੁੰਡੇ ਦੀ, ਤੇ ਬਸ ਇੱਕ ਦੇਖ ਲਓ ਸੇਵਾ 'ਚ ਲੱਗਿਆ ਹੋਇਆ। ਉਹਨੇ ਕਦੇ ਵੈਸੇ ਜ਼ਿੰਦਗੀ 'ਚ ਤਸਲਾ ਚੱਕਿਆ ਤੱਕ ਨਹੀਂ। ਤੇ ਆਹ ਦੇਖ ਲਓ, ਕਿਆ ਸੇਵਾ ਭਾਵਨਾ ਏ। ਇਹ ਆ ਮੇਰੇ ਪਿੰਡ ਦੀ ਕਹਾਣੀ। ਤੇ ਆਜੋ, ਅੱਜ ਮੈਂ ਤੁਹਾਨੂੰ ਸਭ ਨਾਲ ਰੂਬਰੂ ਕਰਾਂਦਾ। ਤੇ ਆਜੋ ਆਪਾਂ ਇੱਧਰ ਨੂੰ ਘੁੰਮ ਕੇ ਚੱਲਦੇ ਹਾਂ। ਪਹਿਲਾਂ ਮੈਂ ਤੁਹਾਨੂੰ ਸਾਰਿਆਂ ਦੇ ਚਿਹਰੇ ਦਿਖਾ ਦਵਾਂ। ਦੋਸਤੋ, ਸਤਲੁਜ ਦਰਿਆ ਤੇ ਜਿਸ ਦਿਨ ਤੋਂ ਢਾਹ ਲੱਗੀ ਹੈ ਦੋਦਪੁਰ 23 ਨੰਬਰ ਬੁਰਜੀ ਤੇ, ਜਿਹਨੂੰ ਧੂਸੀ ਬੰਨ੍ਹ ਕਿਹਾ ਜਾਂਦਾ, ਸੋ ਉਸੀ ਦਿਨ ਤੋਂ ਸਾਰਾ ਇਲਾਕਾ, ਬੱਚਾ ਬੱਚਾ ਸੇਵਾ ਦੇ ਵਿੱਚ ਜੁਟ ਗਿਆ। ਬੱਚਾ ਬੱਚਾ ਉਸ ਮੁਸੀਬਤ ਦੇ ਨਾਲ ਲੜਨ ਲਈ ਤਕੜਾ ਹੋ ਗਿਆ। ਤੇ ਆਹ ਦੇਖੋ, ਇਹ ਸਾਰੇ ਨੌਜਵਾਨ ਇਸ ਵਕਤ ਉਸੇ ਬੰਨ੍ਹ ਤੇ ਥੈਲੇ ਭਰ ਭਰ ਕੇ, ਉਹਨਾਂ ਨੂੰ ਬੰਨ੍ਹ ਕੇ ਟਰਾਲੀਆਂ ਦੇ ਵਿੱਚ ਲੱਦ ਕੇ ਭੇਜ ਰਹੇ ਆ। ਇੱਕ ਦੋਦਪੁਰ ਬੰਨ੍ਹ ਢਾਹ ਲੱਗੀ ਹੋਈ ਹੈ ਤੇ ਦੂਸਰੀ ਢਾਹ ਲੱਗੀ ਹੋਈ ਆ ਸਾਰੰਗਪੁਰ ਫੱਸਿਆਂ। ਤੇ ਇਹ ਆ ਮੇਰੇ ਪਿੰਡ ਦੀ ਏਕਤਾ। ਸੋ ਦੋਸਤੋ, ਇਹਨਾਂ ਨੂੰ, ਨੌਜਵਾਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ ਕੰਮ ਕਰਨ ਦੀ। ਇਹ ਸਾਰੇ ਚੰਗੇ ਘਰਾਂ ਦੇ ਮੁੰਡੇ ਆ, ਪਰ ਬਸ ਇੱਕ ਸੇਵਾ ਭਾਵਨਾ ਪ੍ਰਤੀ ਇੱਕ ਇਹਨਾਂ ਦੇ ਦਿਲ ਦੇ ਵਿੱਚ ਜਿਹੜੀ ਸੇਵਾ ਏ, ਭਾਵਨਾ ਏ, ਉਸ ਕੁਦਰਤ ਨਾਲ ਪਿਆਰ ਆ, ਇਨਸਾਨੀਅਤ ਨਾਲ ਮੁਹੱਬਤ ਆ, ਉਸ ਮੁਹੱਬਤ ਦੇ ਵਾਰੇ ਜਾਈਏ, ਸਿਰਫ ਉਸ ਮੁਹੱਬਤ ਦੇ ਸਦਕਾ ਇਹ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ। ਸੋ ਦੋਸਤੋ, ਇਹ ਮੇਰਾ ਬੇਲਾ ਪਿੰਡ ਉਹੀ ਬੇਲਾ ਪਿੰਡ ਆ ਜਿਸ ਬੇਲਾ ਪਿੰਡ ਦੇ ਸਰਦਾਰ, ਸਰਦਾਰ ਹਰਦਿਆਲ ਸਿੰਘ ਜੀ, ਜੋ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਮਿਸਲ ਵਿੱਚੋਂ ਹੋਏ ਆ, ਇਹ ਬੇਲਾ ਪਿੰਡ ਉਹਨਾਂ ਦਾ ਹੀ ਵਸਾਇਆ ਹੋਇਆ ਹੈ ਜੀ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀ ਉਸਾਰੀ ਵੀ ਸਰਦਾਰ ਹਰਦਿਆਲ ਸਿੰਘ ਜੀ ਨੇ ਆਪਣੇ ਹੱਥੀਂ ਕਰਵਾਈ ਸੀ। ਤੇ ਜਦੋਂ ਉਸਾਰੀ ਪੂਰੀ ਹੋ ਗਈ, ਤਾਂ ਭਾਈ ਸਾਹਿਬ ਨੇ ਅਰਦਾਸ ਵਿੱਚ ਬਾਬਾ ਹਰਦਿਆਲ ਸਿੰਘ ਜੀ ਨੂੰ ਕਿਹਾ ਕਿ ਮਹਾਰਾਜ, ਤੁਸੀਂ ਬਹੁਤ ਵੱਡਾ ਕਾਰਜ ਕੀਤਾ ਹੈ, ਸੋ ਅਰਦਾਸ ਵਿੱਚ ਦੱਸੋ ਗੁਰੂ ਗ੍ਰੰਥ ਸਾਹਿਬ ਜੀ ਤੋਂ, ਗੁਰੂ ਗੋਬਿੰਦ ਸਿੰਘ ਜੀ ਤੋਂ ਤੁਹਾਡੇ ਲਈ ਕੀ ਮੰਗਿਆ ਜਾਵੇ ਤਾਂ ਜੋ ਤੁਹਾਡੀ ਜਿਹੜੀ ਆਸ ਹੈ ਪੂਰੀ ਹੋ ਜਾਵੇ। ਜੋ ਸਰਦਾਰ ਹਰਦਿਆਲ ਸਿੰਘ ਜੀ ਸਨ, ਉਹ ਬੇਔਲਾਦ ਸਨ ਦੋਸਤੋ। ਸੋ ਜਿੰਨੀ ਵੀ ਉੱਥੇ ਸੰਗਤ ਖੜ੍ਹੀ ਸੀ, ਉਸ ਸੰਗਤ ਦੇ ਦਿਮਾਗ ਵਿੱਚ ਇੱਕੋ ਸਵਾਲ ਸੀ, ਇੱਕੋ ਖਿਆਲ ਸੀ ਕਿ ਸ਼ਾਇਦ ਸਰਦਾਰ ਹਰਦਿਆਲ ਸਿੰਘ ਜੀ ਆਪਣੇ ਲਈ ਵਾਰਸ ਦੀ ਦਾਤ ਮੰਗਣਗੇ, ਆਪਣੇ ਲਈ ਪੁੱਤਰ ਮੰਗਣਗੇ। ਲੇਕਿਨ ਸਰਦਾਰ ਹਰਦਿਆਲ ਸਿੰਘ ਜੀ ਨੇ ਜਦੋਂ ਅਰਦਾਸ ਦੇ ਵਿੱਚ ਦਾਤ ਮੰਗੀ ਤਾਂ ਸਾਰਾ ਇਲਾਕਾ, ਸਾਰੀ ਸੰਗਤ ਹੱਕੀ ਬੱਕੀ ਰਹਿ ਗਈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਦੇ ਵਿੱਚ ਮੰਗਿਆ ਕਿ ਹੇ ਗੁਰੂ ਗ੍ਰੰਥ ਸਾਹਿਬ, ਮੇਰੇ ਕੋਲ ਕਦੇ ਵੀ ਔਲਾਦ ਨਾ ਹੋਵੇ, ਮੈਂ ਹਮੇਸ਼ਾ ਐਸੇ ਤਰ੍ਹਾਂ ਬੇਔਲਾਦ ਜਾਵਾਂ। ਜਦ ਕਿ ਸੰਤ ਬਾਬਾ ਹਰਦਿਆਲ ਸਿੰਘ ਜੀ ਬਹੁਤ ਹੀ ਜ਼ਮੀਨਾਂ ਦੇ ਮਾਲਕ ਸਨ। ਉਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਸੀ। ਜਿਸ ਜਗ੍ਹਾ ਤੇ ਗੁਰੂਦੁਆਰਾ ਕਤਲਗੜ੍ਹ ਸਾਹਿਬ ਬਣਵਾਇਆ ਸੀ, ਉਸ ਜਗ੍ਹਾ ਤੇ ਜਿਹੜੇ ਲੋਕ ਵਸੇ ਹੋਏ ਸਨ, ਉਹਨਾਂ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਜ਼ਮੀਨ ਦੇ ਕੇ ਉਹਨਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ ਤੇ ਉਸ ਜਗ੍ਹਾ ਤੇ ਗੁਰੂਦੁਆਰਾ ਕਤਲਗੜ੍ਹ ਸਾਹਿਬ ਦੀ ਉਸਾਰੀ ਕਰਵਾਈ। ਤੇ ਜਦੋਂ ਬਾਬਾ ਹਰਦਿਆਲ ਸਿੰਘ ਜੀ ਨੇ ਅਰਦਾਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਇਹ ਮੰਗਿਆ ਕਿ ਮੈਂ ਹਮੇਸ਼ਾ ਬੇਔਲਾਦ ਰਵਾਂ ਤੇ ਮੈਂ ਬੇਔਲਾਦ ਹੀ ਇਸ ਦੁਨੀਆ ਤੋਂ ਜਾਵਾਂ, ਤਾਂ ਉਹਨਾਂ ਦੇ ਜਿਹੜੇ ਸ਼ੁਭ ਚਿੰਤਕ ਸਨ, ਜਿਹੜੇ ਉਹਨਾਂ ਦੇ ਇਲਾਕੇ ਦੇ ਸੇਵਕ ਸਨ, ਤਾਂ ਉਹਨਾਂ ਨੇ ਕਿਹਾ, ਬਾਬਾ ਜੀ, ਸਰਦਾਰ ਜੀ, ਤੁਸੀਂ ਇਹ ਕੀ ਮੰਗ ਲਿਆ ਕਿ ਲੋਕ ਤਾਂ ਔਲਾਦ ਲਈ ਸੁੱਖਾਂ ਸੁੱਖਦੇ ਆ, ਲੋਕ ਤਾਂ ਇੰਨਾ ਕੁਝ ਮੰਗਦੇ ਆ। ਤਾਂ ਬਾਬਾ ਜੀ ਨੇ ਬੜੀ ਹੀ ਨਿਮਰਤਾ ਨਾਲ ਜਵਾਬ ਦਿੱਤਾ, ਹੱਸਦੇ ਹੋਏ ਬੋਲੇ ਕਿ ਸੱਜਣੋ, ਕਿ ਅਗਰ ਮੈਂ ਅੱਜ ਇੱਥੇ ਔਲਾਦ ਮੰਗ ਲੈਂਦਾ ਤਾਂ ਸ਼ਾਇਦ ਕੱਲ੍ਹ ਨੂੰ ਉੱਠ ਕੇ ਮੇਰੀ ਕੁੱਲ ਵਿੱਚੋਂ ਕੋਈ ਇਸ ਗੁਰਦੁਆਰੇ ਤੇ ਕਬਜ਼ਾ ਕਰ ਲੈਂਦਾ ਤੇ ਉਹ ਕਹਿੰਦਾ ਕਿ ਇਹ ਗੁਰਦੁਆਰਾ ਸਾਡੇ ਬਜ਼ੁਰਗਾਂ ਨੇ ਬਣਾਇਆ ਹੋਇਆ ਹੈ, ਇਹ ਸਾਡੀ ਜ਼ਮੀਨ ਤੇ ਹੈ, ਇਹ ਸਾਡੇ ਪੈਸਿਆਂ ਦਾ ਬਣਿਆ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਮੈਂ ਹਮੇਸ਼ਾ ਬੇਔਲਾਦ ਜਾਵਾਂ ਅਤੇ ਮੇਰੀ ਇਹ ਸੇਵਾ ਹੈ ਜਿਹੜੀ, ਇਹ ਸੰਗਤ ਦੀ ਹੈ, ਇਹ ਖਾਲਸਾ ਪੰਥ ਦੀ ਹੈ। ਸੋ ਇਹ ਜਵਾਬ ਸੁਣ ਕੇ ਜਿੰਨੀ ਉੱਥੇ ਸੰਗਤ ਸੀ, ਉਹ ਸਾਰੀ ਹੱਕੀ ਬੱਕੀ ਰਹਿ ਗਈ।
ਸੋ ਸੱਜਣੋ, ਹੁਣ ਤੁਸੀਂ ਆਪ ਸੋਚ ਲਓ ਕਿ ਉਸ ਮਹਾਪੁਰਸ਼ ਦੇ, ਉਸ ਸੰਤ ਰੂਪੀ ਸਰਦਾਰ ਦੇ ਜਿਹੜੇ ਪਿੰਡ ਦੇ ਵਸਾਏ ਹੋਏ ਇਹ ਨੌਜਵਾਨ ਆ, ਇਹ ਬੱਚੇ ਆ, ਤਾਂ ਇਹਨਾਂ ਦੇ ਵਿੱਚ ਕਿੰਨੀ ਸੇਵਾ ਭਾਵਨਾ ਹੋਵੇਗੀ। ਤੇ ਆਜੋ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆਂ ਕਿ ਇਹ ਕਿਉਂ ਲੱਗੇ ਹੋਏ ਆ, ਇਹਨਾਂ ਨੂੰ ਆਖਰ ਮਿਲਦਾ ਕਿਆ ਏ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਜੀ, ਮੈਂ ਦੇਖ ਰਿਹਾ ਕਿ ਤੁਸੀਂ ਅੱਜ ਸਵੇਰ ਤੋਂ ਲਗਾਤਾਰ ਸੇਵਾ ਕਰ ਰਹੇ ਹੋ। ਮੇਰਾ ਖਿਆਲ ਕੱਲ੍ਹ ਵੀ ਤੁਸੀਂ ਉੱਥੇ ਸੀਗੇ ਜੀ, ਹਨਾ?
ਮੈਂ ਬਾਬਾ ਜੀ,
ਮੈਂ ਫੜਿਓ ਨਾ ਅੱਗੇ, ਹਾਂਜੀ।
ਮੈਂ ਜੌਬ ਵਾਲਾ ਬੰਦਾ ਜੀ।
ਹਾਂਜੀ।
ਮੈਂ ਜੌਬ ਆਪਣੀ ਖਤਮ ਕਰਕੇ ਸ਼ਾਮ ਨੂੰ ਫਿਰ 1-2 ਘੰਟੇ ਸੇਵਾ ਕਰਕੇ ਆਉਂਦਾ। ਅੱਜ ਸੰਡੇ ਕਰਕੇ ਸਾਡੀ ਛੁੱਟੀ ਸੀ।
ਹਾਂਜੀ।
ਇਸ ਲਈ ਅਸੀਂ 4-5 ਘੰਟੇ ਤਾਂ ਸਵੇਰੇ ਉੱਥੇ ਲਾਏ ਆ।
ਹਾਂਜੀ।
ਤੇ 12 ਵਜੇ ਤੋਂ ਬਾਅਦ ਮੈਂ ਇਹੀ ਨਗਰ ਦਾ ਜੀ, ਬੇਲੇ ਦਾ।
ਅੱਛਾ, ਆਪਣਾ ਪ੍ਰੋਪਰ ਨਾਮ ਦੱਸ ਦਿਓ ਜੀ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ, ਮੈਂ ਬੇਲਾ ਨਿਵਾਸੀ ਹੈ ਜੀ।
ਬੇਲਾ ਨਿਵਾਸੀ।
ਹਾਂਜੀ।
ਤੁਸੀਂ ਜੌਬ ਕਿਹੜੇ ਮਹਿਕਮੇ 'ਚ ਕਰਦੇ ਆ ਜੀ, ਕਿਸ ਪੋਸਟ ਤੇ ਆ?
ਮੈਂ ਸਵਰਾਜ ਮਾਜ਼ਦਾ 'ਚ ਜੀ, ਮਕੈਨੀਕਲ ਇੰਜੀਨੀਅਰ ਹੈ ਜੀ ਮੈਂ।
ਅੱਛਾ।
ਆਪਣੀ ਜਿਹੜੀ ਆਹ ਰੋਪੜ ਕੋਲ ਹੈੱਡ ਕੋਲ ਹੈ।
ਹਾਂਜੀ।
ਬੱਸਾਂ ਟਰੱਕ ਬਣਾਉਂਦੇ ਜੀ ਅਸੀਂ।
ਅੱਛਾ ਜੀ।
ਹਾਂਜੀ।
ਤੇ ਭਾਜੀ, ਮੈਨੂੰ ਲੱਗਦਾ ਤੁਸੀਂ ਤਾਂ ਜ਼ਿੰਦਗੀ 'ਚ ਕਦੇ ਤਸਲਾ ਵੀ ਨਹੀਂ ਚੱਕਿਆ। ਵੈਸੇ ਤੁਹਾਨੂੰ ਕਦੇ ਜ਼ਰੂਰਤ ਨਹੀਂ ਪਈ। ਚਲੋ ਵਧੀਆ, ਮਾਲਕ ਦੀ ਕਿਰਪਾ ਨਾਲ ਚੰਗੇ ਘਰ ਤੋਂ ਆ ਤੁਸੀਂ, ਪੜ੍ਹੇ ਲਿਖੇ ਆ। ਤੇ ਅੱਜ ਤੁਹਾਡੀ ਆ ਤੁਸੀਂ ਦੇਖੋ ਮਿੱਟੀ ਦੇ ਵਿੱਚ ਮਿੱਟੀ ਹੋਏ ਪਏ ਆ ਤੁਸੀਂ, ਬਿਲਕੁਲ ਇੱਕ ਰੂਪ ਆ ਜਿਹੜਾ ਮਜ਼ਦੂਰਾਂ ਵਾਲਾ ਧਾਰਨ ਕੀਤਾ ਹੋਇਆ। ਇਹ ਕੀ ਕਾਰਨ ਹੈ ਜੀ?
ਨਹੀਂ ਭਾਜੀ, ਇਦਾਂ ਦੀ ਗੱਲ ਨਹੀਂ, ਅਸੀਂ ਵੀ ਕਿਸਾਨ ਪਰਿਵਾਰ ਚੋਂ ਆ।
ਹਾਂਜੀ।
ਤੇ ਖੇਤਾਂ ਨਾਲ ਸਾਡਾ ਵਾਹ ਪੈਂਦਾ।
ਹਾਂਜੀ।
ਰੋਜ਼ਾਨਾ।
ਹਾਂਜੀ।
ਤੇ ਤਸਲਾ ਕਿਆ, ਅਸੀਂ ਤਾਂ ਟਰਾਲੀਆਂ ਵੀ ਖਾਲੀ ਕਰੀਆਂ।
ਵਾਹ ਜੀ।
ਤੇ ਅਸੀਂ ਸ਼ਹੀਦਾਂ ਦੀ ਧਰਤੀ ਤੋਂ ਆ ਜੀ, ਸ਼੍ਰੀ ਚਮਕੌਰ ਸਾਹਿਬ ਤੋਂ।
ਹਾਂਜੀ।
ਤੇ ਸਾਡੇ ਤਾਂ ਖੂਨ 'ਚ ਸੇਵਾ ਲਿਖੀ ਵੀ ਹੈ। ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹੈ ਜੀ।
ਹਾਂਜੀ।
ਤੇ ਇਹ ਸਾਡਾ ਮੈਨੂੰ ਲੱਗਦਾ ਜਿੱਥੇ ਤੱਕ ਜੋ ਟੈਕਨੀਕਲੀ ਜੇ ਮੈਂ ਤੁਹਾਨੂੰ ਦੱਸਾਂ, ਸਾਡੇ ਪਿੰਡ 'ਚ ਸਾਡਾ ਉੱਚਾ ਸਥਾਨ ਹੈ ਜਿੱਥੇ ਤੇ ਬੰਨ੍ਹ ਟੁੱਟ ਰਿਹਾ ਜੀ।
ਹਾਂਜੀ।
ਇਹ 1.5, 2, 3 ਕਿਲੋਮੀਟਰ ਅੱਗੇ ਹੈ।
ਹਾਂਜੀ।
ਤੇ ਸਾਡੇ ਪਿੰਡ 'ਚ ਪਾਣੀ ਵੀ ਨਹੀਂ ਆਉਣਾ।
ਹਾਂਜੀ।
ਪਰ ਫਿਰ ਵੀ ਅਸੀਂ ਇਨਸਾਨੀਅਤ ਦੇ ਨਾਤੇ ਇੱਕ ਪਿਆਰ ਹੈ ਸਾਡਾ ਵੀ ਚਲੋ ਜੀਵ ਜੰਤੂ ਇਹ ਬਚ ਜਵੇ, ਫਸਲਾਂ ਬਚ ਜਵੇ, ਗਰੀਬ ਬਚ ਜਵੇ ਕੋਈ, ਤਾਂ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਦੇਖੋ ਜੀ ਉਰੇ ਲੰਗਰ ਚੱਲ ਰਿਹਾ ਪਿਛਲੇ 5-6 ਦਿਨਾਂ ਤੋਂ। ਤੇ ਅਸੀਂ ਉਰੇ ਹੱਬ ਬਣਾ ਲਿਆ ਜੀ। ਉਰੇ ਕੋਈ ਵੀ ਟਰਾਲੀ ਆਉਂਦੀ ਹੈ, ਮਿੱਟੀ ਅਸੀਂ ਉਰੇ ਖਾਲੀ ਕਰ ਦਿੰਦੇ, ਉਰੇ ਪੈਕ ਕਰਕੇ ਅਸੀਂ ਥੈਲੇ ਰੱਖ ਲੈਂਦੇ ਆ।
ਹਾਂਜੀ।
ਇਹ ਰਾਤ ਨੂੰ 12-1 ਵਜੇ ਤੱਕ ਜਿੰਨੀਆਂ ਵੀ ਟਰਾਲੀਆਂ ਆਉਂਦੀਆਂ, ਦੋ ਬੰਨ੍ਹ ਹੈ ਜੀ ਉਰੇ, ਇੱਕ ਸਾਰੰਗਪੁਰ ਹੈ 6 ਕਿਲੋਮੀਟਰ ਤੇ ਇੱਕ ਦੌਦਪੁਰ ਹੈ 3 ਕਿਲੋਮੀਟਰ।
ਹਾਂਜੀ।
ਜਿੱਥੇ ਵੀ ਲੋੜ ਪੈਂਦੀ ਹੈ ਉਰੇ ਮੁੰਡਿਆਂ ਨਾਲ ਕੰਟੈਕਟ ਹੁੰਦਾ।
ਹਾਂਜੀ।
ਤੇ ਇਹ ਅੱਡਾ ਤੇ ਉਰੇ ਤੇ ਰੈਗੂਲੇਟ ਹੁੰਦਾ, ਜਿੱਥੇ ਟਰਾਲੀ ਚਾਹੀਦੀ ਅਸੀਂ ਤੁਰੰਤ ਉਰੇ ਤੇ ਪੈਕ ਕਰਕੇ, ਟਰਾਲੀ ਲੋਡ ਕਰਕੇ ਉੱਥੇ ਪਹੁੰਚਾ ਦਿੰਦੇ ਆ ਜੀ।
ਵਾਹ ਜੀ ਵਾਹ। ਸੋ ਇਹ ਇੰਨੀ ਸੇਵਾ ਭਾਵਨਾ ਦੀ ਸੋਚ ਦਿਮਾਗ ਦੇ ਵਿੱਚ ਤੁਹਾਡੇ ਆਈ ਕਿੱਥੋਂ ਆ ਜੀ?
ਇਹ ਦਿਮਾਗ ਦੀ ਨਹੀਂ ਹੁੰਦੀ ਹੈ ਜੀ, ਇਹ ਆਤਮਾ ਦੀ ਹੁੰਦੀ ਹੈ।
ਹਾਂਜੀ।
ਇਹ ਸਾਡੇ ਖੂਨ 'ਚ ਹੈ ਜੀ ਪੰਜਾਬੀਆਂ ਦੇ।
ਹਾਂਜੀ।
ਜਿੱਥੇ ਵੀ ਵਿਪਤਾ ਆਉਂਦੀ, ਅਸੀਂ ਤਾਂ ਲੰਗਰ ਪਤਾ ਨਹੀਂ ਕਿੱਥੇ ਕਿੱਥੇ ਲਾਤੇ ਆ।
ਹਾਂਜੀ।
ਪੰਜਾਬੀਆਂ ਨੇ, ਖਾਲਸਾ ਏਡ ਨੇ, ਹੋਰ ਸੰਸਥਾਵਾਂ ਹੈਗੀਆਂ।
ਹਾਂਜੀ।
ਤੇ ਇਹ ਤਾਂ ਸਾਡੇ ਘਰ 'ਚ ਵਿਪਤਾ ਪਈ ਵੀ ਹੈ ਤੇ ਇਹਦੇ 'ਚ ਕੋਈ ਬੜੀ ਗੱਲ ਨਹੀਂ ਹੈਗੀ।
ਜੇ ਪੰਜਾਬ 'ਚ ਵਿਪਤਾ ਪੈ ਗਈ, ਅਸੀਂ ਤਾਂ ਹੋਰ ਕਿਤੇ ਭੂਕੰਪ ਆ ਜਾਂਦਾ, ਜੰਮੂ ਕਸ਼ਮੀਰ 'ਚ ਭੂਕੰਪ ਆ ਗਿਆ, ਉੱਤਰਾਖੰਡ 'ਚ ਆ ਗਿਆ, ਉੱਥੇ ਜਾ ਕੇ ਸੇਵਾ ਕਰਦੇ ਆ। ਇਹ ਤਾਂ ਸਾਡੇ ਘਰ ਦੀ ਗੱਲ ਹੈ ਜੀ।
ਤੋ ਦਿਮਾਗ ਦੇ ਵਿੱਚ ਇੱਕ ਖਿਆਲ ਨਹੀਂ ਆਇਆ ਕਿ ਇਹ ਜਿਹੜੇ ਕੰਮ ਆ, ਇਹ ਤਾਂ ਸਰਕਾਰਾਂ ਦੇ ਕਰਨੇ ਵਾਲੇ ਆ, ਪ੍ਰਸ਼ਾਸਨ ਦੇ ਕਰਨੇ ਵਾਲੇ ਆ, ਤੇ ਤੁਸੀਂ ਸਾਰੀ, ਮੈਂ ਇਸ ਟਾਈਮ ਦੇਖ ਰਿਹਾ ਕਿ ਇੱਥੇ ਆ ਦੇਖੋ ਜੀ, ਸਾਰਾ ਇਲਾਕਾ ਦੋਸਤੋ ਇਕੱਠਾ ਹੋਇਆ ਪਿਆ ਤੇ ਤੁਸੀਂ ਆਪ ਲੱਗੇ ਹੋਏ ਆ ਜੀ।
ਭਾਜੀ, ਹੁਣ ਜੇ ਸਰਕਾਰਾਂ ਇੰਨੀਆਂ ਚੰਗੀਆਂ ਹੁੰਦੀਆਂ, ਚਲੋ ਮੈਂ ਪੋਲੀਟੀਕਲ ਬੰਦਾ ਨਹੀਂ ਹੈਗਾ, ਅਸੀਂ ਟੈਕਸ ਪੇਅਰ ਹਾਂ। ਅੱਜ ਅਸੀਂ ਉਹੀ ਗੱਲ ਕਰ ਰਹੇ ਸੀ ਵੀ ਇੰਨਾ ਅਸੀਂ ਟੈਕਸ ਦੇ ਕੇ ਵੀ ਤੇ ਸਾਨੂੰ ਆਪ ਕੰਮ ਕਰਨਾ ਪੈ ਰਿਹਾ ਹੈ। ਤਾਂ ਇਹ ਇੱਕ ਤਰ੍ਹਾਂ ਦੀ ਇਹ ਦੇਖਿਆ ਜਾਵੇ ਤਾਂ ਸਰਕਾਰ ਦੀ ਉਹ ਨਲਾਇਕੀ ਹੈ। ਜਿਹੜੀ ਮਰਜ਼ੀ ਸਰਕਾਰ ਹੋਵੇ, ਕੋਈ ਵੀ ਹੋਵੇ ਗਵਰਨਮੈਂਟ, ਸਾਰੀਆਂ ਗਵਰਨਮੈਂਟਾਂ ਨੇ ਪੰਜਾਬ 'ਚ ਰਾਜ ਕਰ ਲਿਆ, ਅਕਾਲੀ ਹੋ ਗਏ, ਕਾਂਗਰਸੀ ਹੋ ਗਏ, ਹੁਣ ਆਹ ਨਵੇਂ ਆਏ ਤੇ ਸਾਰਿਆਂ ਨੇ ਰਾਜ ਕਰ ਲਿਆ ਜੀ। ਸਾਰਿਆਂ ਨੂੰ ਅਸੀਂ ਓ ਜਿਤਾਇਆ, ਕੋਈ ਆਪ ਤਾਂ ਆਈਆਂ ਨਹੀਂ ਹੈਗੀਆਂ। ਅਸੀਂ ਓ ਵੋਟ ਪਾਈ ਹੈ ਤੇ ਅਸੀਂ ਓ ਜੁੱਤੀਆਂ ਖਾਧੀਆਂ ਜੀ।
ਐਦਾਂ ਦੇ ਹਾਲਾਤ ਅੱਗੇ ਵਾਸਤੇ ਨਾ ਹੋਣ, ਤੁਸੀਂ ਉਹਦੇ ਬਾਰੇ, ਉਹਦੇ ਵਾਸਤੇ ਤੁਸੀਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕਿਆ ਮੰਗ ਰੱਖਦੇ ਹੋ?
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਜਿੱਥੇ ਜਿੱਥੇ ਬੰਨ੍ਹ ਟੁੱਟੇ ਆ ਪੰਜਾਬ ਦੇ, ਉੱਥੇ ਜੇ ਤੁਸੀਂ ਟੈਕਨੀਕਲੀ ਦੇਖੋ ਤਾਂ ਇਲੀਗਲ ਮਾਈਨਿੰਗ ਹੋਈ ਹੈ। ਤੇ ਇਲੀਗਲ ਮਾਈਨਿੰਗ ਜਦ ਉਰੇ ਹੋਈ ਹੈ ਤਾਂ ਸਾਡੇ ਸਾਹਮਣੇ ਹੋਈ ਹੈ, ਕਿਸੇ ਵੀ ਸਰਕਾਰ ਨੇ ਕਰਾਈ ਹੈ ਤਾਂ ਅਸੀਂ ਅੱਖਾਂ ਬੰਦ ਕਰ ਲਈਆਂ। ਉਰੇ ਦੇ ਇਹੀ ਰੋਡਾਂ ਪਰ ਤੇ ਟਿੱਪਰ ਗਏ ਹੈ ਰੇਤੇ ਦੇ ਕੱਢ ਕੱਢ ਕੇ, ਸਾਨੂੰ ਉਹੀ ਰੇਤਾ ਅੱਜ ਪੂਰਨਾ ਪੈ ਰਿਹਾ ਖਵਾਜਾ ਜੀ ਕੋਲ, ਠੀਕ ਹੈ। ਤੇ ਇਹ ਸਾਡੀ ਗਲਤੀ ਹੈ। ਤੇ ਮੈਨੂੰ ਲੱਗਦਾ ਜਿੱਥੇ ਤੱਕ ਹੁਣ ਇੰਨੀ ਤਬਾਹੀ ਹੋਈ ਹੈ ਪੰਜਾਬ ਦੀ, ਤਾਂ ਮੈਨੂੰ ਲੱਗਦਾ ਹੈ ਵੀ ਜਦ ਅੱਗੇ ਇਸ ਤੋਂ ਬਾਅਦ ਜਦ ਇਹ ਹੋ ਜਾਊਗਾ ਸੈੱਟ, ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਥੇ ਇਲੀਗਲ ਮਾਈਨਿੰਗ ਹੋਊਗੀ ਤਾਂ ਲੋਕਾਂ ਨੇ ਆਪ ਖੜਨਾ, ਕਿਉਂਕਿ ਉਰੇ ਵੀ ਲੋਕ ਆਪ ਖੜੇ ਆ ਤੇ ਇਲੀਗਲ ਮਾਈਨਿੰਗ ਦੇ ਖਿਲਾਫ ਆਪ ਖੜੂਗੇ ਲੋਕ।
ਸੋ ਸਰ, ਚਲੋ ਕੋਈ ਗੱਲ ਨਹੀਂ ਹੈ, ਜਿਹੜੀ ਮਾਈਨਿੰਗ ਆ, ਮਾਈਨਿੰਗ ਕੋਈ ਗਲਤ ਨਹੀਂ ਆ, ਅਗਰ ਮਾਈਨਿੰਗ ਸਹੀ ਢੰਗ ਨਾਲ ਹੋਵੇ, ਹਨਾ ਜੀ, ਉਹਦਾ ਉਹਦਾ ਇੱਕ ਤਰੀਕਾ ਹੋਣਾ ਚਾਹੀਦਾ ਜੀ।
ਸਹੀ ਢੰਗ। ਨਾ ਟੱਕ ਲਾਇਆ ਜਾਵੇ। ਇੱਕ ਮੈਂ ਇੱਕ ਹੋਰ ਸੁਜੈਸ਼ਨ ਦਊਂਗਾ, ਜਿਸ ਤਰ੍ਹਾਂ ਕਹਿੰਦੇ ਵੀ ਸੈਂਟਰ ਨੇ ਮਾਈਨਿੰਗ ਡੀਸਿਲਟਿੰਗ ਕਹਿੰਦੇ ਇਹਨੂੰ ਇੰਗਲਿਸ਼ 'ਚ, ਡੀਸਿਲਟਿੰਗ ਬੰਦ ਕਰੀ ਵੀ ਹੈ, ਇਹ ਡੀਸਿਲਟਿੰਗ ਓਪਨ ਹੋਣੀ ਚਾਹੀਦੀ ਹੈ। ਕਿਉਂਕਿ ਹੁਣ ਬੜੇ ਬੜੇ ਟਿੱਪਰ ਤਾਂ ਜਾ ਰਹੇ ਹੈ, ਜੇ ਕੋਈ ਗਰੀਬ ਰੇਹੜੀ ਭਰ ਲੈਂਦਾ, ਉਹਦੇ ਪਰ ਪਰਚਾ ਹੋ ਜਾਂਦਾ।
ਪਰਚਾ ਹੁੰਦਾ।
ਠੀਕ ਹੈ, ਮੈਨੂੰ ਲੱਗਦਾ ਵੀ ਹੁਣ ਜਿਹੜੇ ਖੇਤਾਂ 'ਚ ਵੀ ਰੇਤਾ ਆਇਆ, ਉਹ ਰੇਤਾ ਵੀ ਨਹੀਂ ਕਿਸਾਨਾਂ ਨੂੰ ਚੱਕਣ ਦੇਣਾ ਇਹਨਾਂ ਨੇ, ਠੀਕ ਹੈ ਕਿ ਨਹੀਂ? ਡੀਸਿਲਟਿੰਗ ਓਪਨ ਹੋਣੀ ਚਾਹੀਦੀ ਹੈ ਕਿ ਦਰਿਆ ਖਾਲੀ ਹੋਵੇ, ਨਦੀਆਂ ਖਾਲੀ ਹੋਵੇ ਤੇ ਪਾਣੀ ਓਵਰਫਲੋ ਨਾ ਹੋਵੇ।
ਤੇ ਭਾਜੀ, ਜਦੋਂ ਨਾ ਇਹ ਰੇਤਾ ਆਮ ਹੁੰਦਾ ਸੀ, ਇਹ 2000 ਮੇਰਾ ਖਿਆਲ ਆ 3-4 ਦੀ ਗੱਲ ਹੈ ਜੀ, 3-4 ਦੇ ਵਿੱਚ, 7 ਕੁ ਚ ਬੰਦ ਹੋਇਆ ਰੇਤਾ, ਨਹੀਂ, 7, 8, 8-9 ਚ ਬੰਦ ਹੋਇਆ, 8-9 ਚ ਬੰਦ ਹੋਇਆ। ਉਸ ਤੋਂ ਪਹਿਲਾਂ ਰੇਤਾ ਆਮ ਹੁੰਦਾ ਸੀ, ਉਦੋਂ ਨਾ ਤਾਂ ਕਦੇ ਐਦਾਂ ਦੇ ਹਾਲਾਤ ਬਣਦੇ ਸੀ ਹੜ੍ਹ ਆਉਣ ਦੇ, ਨਾ ਹੀ ਕਦੇ ਨਦੀਆਂ ਟੁੱਟਦੀਆਂ ਸੀ, ਨਾ ਕਦੇ ਦਰਿਆ ਦੇ ਟੁੱਟਣ ਦੇ ਹਾਲਾਤ ਬਣਦੇ ਸੀ, ਕਿਉਂਕਿ ਲੋਕ ਆਮ ਰੇਤਾ ਚੱਕਦੇ ਸੀ। ਉਹਦੇ ਬਹਾਨੇ ਦੇ ਨਾਲ ਇੱਕ ਤਾਂ ਰੇਤੇ ਜਿਹੜੀ ਹੈਗੀ ਆ ਨਦੀਆਂ ਦੀ ਔਰ ਦਰਿਆਵਾਂ ਦੀ ਡੂੰਘਾਈ ਵੀ ਹੁੰਦੀ ਰਹਿੰਦੀ ਸੀ ਤੇ ਸਫਾਈ ਵੀ ਹੁੰਦੀ ਰਹਿੰਦੀ ਸੀ। ਇੱਕ ਇਹ ਵੀ ਕਾਰਨ ਹੈਗਾ ਨਾ ਜੀ, ਜਿਹੜੀ ਗਲਤ ਢੰਗ ਨਾਲ ਮਾਈਨਿੰਗ ਹੁੰਦੀ ਆ, ਮਾਈਨਿੰਗ ਦਾ ਇੱਕ ਢੰਗ ਹੋਣਾ ਚਾਹੀਦਾ ਕਿ ਉਹਨੂੰ ਦਰਿਆ ਨੂੰ ਦੋਨੋਂ ਪਾਸੇ ਤੇ ਪ੍ਰੋਪਰ ਢੰਗ ਨਾਲ ਟੱਕ ਲਾਇਆ ਜਾਵੇ।
ਦਾਊਦਪੁਰ ਲੱਗਿਆ ਜੀ ਆਪਣਾ ਬੰਨ੍ਹ ਟੁੱਟ ਰਿਹਾ, ਉਹਦੇ ਪਰਲੇ ਪਾਸੇ ਜੋ ਨਵੇਂ ਸ਼ਹਿਰ ਦਾ ਏਰੀਆ ਹੈ, ਉੱਥੇ ਤਕਰੀਬਨ 100-200 ਕਿੱਲਾ ਜਿਹੜਾ ਉਹ ਰੇਤਾ ਉੱਥੇ ਜਮ੍ਹਾਂ ਹੈ।
ਹਾਂਜੀ। ਤੇ ਉਹ ਫੋਰੈਸਟ ਏਰੀਆ ਦੀ ਜ਼ਮੀਨ ਆਉਂਦੀ ਹੈ ਜੀ ਉੱਥੇ। ਹਾਂਜੀ। ਤੇ ਕਿਸੇ IAS officer ਨੇ ਉੱਥੇ ਪਪੂਲਰ ਲਾਏ ਹੋਏ ਆ। ਹਾਂਜੀ। ਉੱਥੇ ਨੂੰ ਅਸੀਂ ਹੁਣ ਸਾਡੇ ਮੁੰਡੇ ਗਏ ਹੋਏ ਆ ਮੀਟਿੰਗ ਕਰਨ, ਤੁਹਾਨੂੰ ਪਤਾ ਹੀ ਹੋਣਾ ਜੀ, ਤੁਸੀਂ ਵੀਡੀਓ ਦਿਖਾਈ ਹੈ। ਹਾਂਜੀ। ਤੇ ਉੱਥੇ ਅਸੀਂ ਕਹਿੰਦੇ ਵੀ ਇੱਕ ਟ੍ਰੈਂਚ ਬਣ ਜਾਵੇ, ਹਾਂਜੀ। 30 ਫੁੱਟ ਜਾਂ 50 ਫੁੱਟ ਦੀ ਟ੍ਰੈਂਚ ਬਣ ਜਾਵੇ ਤੇ ਜਿਹੜਾ ਜੋ ਪ੍ਰੈਸ਼ਰ ਹੈ ਪਾਣੀ ਵਾਟਰ ਦਾ, ਉਹ ਇੱਕ ਪੁਆਇੰਟ ਪਰ ਨਾ ਰਹੇ, ਉਹ ਫੈਲ ਜਾਵੇ। ਹੁਣ ਇੱਕ ਪੁਆਇੰਟ ਤੇ ਪੈ ਰਿਹਾ, ਅਸੀਂ ਉੱਥੇ ਰੇਤਾ ਪਾਈ ਜਾਂਦੇ ਆ, ਉਹ ਥੱਲੇ ਨੂੰ ਧਸੀ ਜਾਂਦਾ।
ਥੱਲੇ ਜਾਈ ਜਾਂਦਾ ਜੀ।
ਤੇ ਉਹ ਹੁਣ ਨਵੇਂ ਸ਼ਹਿਰ ਵਾਲੇ ਉੱਥੇ ਪੋਲੀਟੀਕਲ ਸਿਆਸਤਬਾਜ਼ੀ ਚਾਲੂ ਹੋ ਗਈ ਜੀ ਆਪਣੀ, ਠੀਕ ਹੈ ਕਿ ਨਹੀਂ? ਆਮ ਬੰਦਾ ਪਿਸ ਰਿਹਾ ਜੀ ਇਹਦੇ 'ਚ।
ਸੋ ਤੁਸੀਂ ਜਿਹੜੇ ਨਵੇਂ ਸ਼ਹਿਰ ਵਾਲੇ ਜਿਹੜੇ ਆਪਣੇ ਉਧਰਲੇ ਵਸਨੀਕ ਆ, ਉਹਨਾਂ ਦੇ ਵਿੱਚ ਵੀ ਇੱਕ ਗਲਤ ਅਫਵਾਹ ਉਡਾਈ ਗਈ ਹੈ ਜੀ, ਹਨਾ? ਹਾਂਜੀ, ਜਿੰਦਾਪੁਰ ਏਰੀਏ ਦੇ ਵਿੱਚ, ਨਵਾਂ ਸ਼ਹਿਰ ਏਰੀਏ ਦੇ ਵਿੱਚ ਇੱਕ ਗਲਤ ਅਫਵਾਹ ਉਡਾਈ ਗਈ ਆ ਕਿ ਇਹ ਬਲਾਚੌਰ ਵਾਲੀ ਸਾਈਡ ਨੂੰ ਬੰਨ੍ਹ ਤੋੜਨ ਲੱਗੇ ਆ। ਥੋੜ੍ਹੀ ਜਿਹੀ ਉਹਦੀ ਵੀ ਜਾਣਕਾਰੀ ਦਿਓ ਕਿ ਕੋਈ ਇੰਨਾ ਤਾਂ ਕੋਈ ਪਾਗਲ ਨਹੀਂ ਹੈਗਾ ਕਿ ਇੱਕ ਪਾਸੇ ਤੇ ਬਚਾ ਕੇ ਦੂਜੇ ਪਾਸੇ ਡੋਬ ਦੇਣਗੇ। ਉਹ ਬੰਨ੍ਹ ਨਹੀਂ ਤੋੜਨ ਲੱਗੇ, ਉਹ ਸਿਰਫ ਇੱਕ ਡਰੇਨ ਬਣਾਉਣ ਲੱਗੇ ਆ, ਜੋ ਕਿ ਬੰਨ੍ਹ ਤੋਂ ਤਕਰੀਬਨ ਤਕਰੀਬਨ ਮੇਰਾ ਖਿਆਲ ਆ, ਉਹ ਵੈਸੇ ਵੀ ਮੇਰਾ ਖਿਆਲ ਆ 10 ਕਿੱਲੇ ਇੱਧਰ ਆ ਜੀ, ਜਿੱਥੇ ਡਰੇਨ ਬਣਾਉਣ ਲੱਗੇ ਆ, ਬੰਨ੍ਹ ਤੋਂ 10-12 ਕਿੱਲੇ ਇੱਧਰ ਹੈ ਜੀ।
ਮੈਂ ਤੁਹਾਨੂੰ ਦੱਸਦਾ, ਜਿਹੜੇ ਸਤਲੁਜ ਦਰਿਆ ਦਾ ਦਾਊਦਪੁਰ ਕੋਲ ਦੋਹੇ ਬੰਨ੍ਹ ਆ ਜਿਹੜੇ, ਦੋ ਬੰਨਾਂ ਦੀ ਜੇ ਤੁਸੀਂ ਪਰਲੇ ਆਲੇ ਪਾਸੇ ਵਾਲੀ ਜ਼ਮੀਨ ਤੁਸੀਂ
ਆ ਜਾਓ ਭਾਜੀ, ਨੀਚੇ। ਉਰੇ ਆ ਜਾਓ ਸਰ, ਨੀਚੇ ਆ ਜਾਓ। ਹਾਂਜੀ, ਹਾਂਜੀ।
ਤੁਸੀਂ ਜ਼ਮੀਨ ਦੇਖੋਗੇ, ਖੇਤ ਆ ਜਿਹੜੇ ਬੰਨ੍ਹ ਦੇ, ਸਾਡੇ ਵਾਲੇ ਪਾਸੇ ਹੈ।
ਸਰ, ਉਰੇ ਆ ਜਾਓ ਜੀ।
ਹਾਂਜੀ। ਇਹ ਤਕਰੀਬਨ 20, 25, 30 ਫੁੱਟ ਨੀਵਾਂ ਹੈ। ਹਾਂਜੀ। ਤੇ ਜਿਹੜਾ ਤੁਸੀਂ ਜਿੰਦਾਪੁਰ ਸਾਈਡ ਦੇਖੋਗੇ ਤਾਂ ਉੱਥੇ ਉਹ ਉੱਚੀ ਹੈ ਜ਼ਮੀਨ। ਹਾਂਜੀ। ਤੇ ਅਸੀਂ ਉਹਨਾਂ ਨੂੰ ਕਹਿ ਤਾ ਵੀ ਜੇ ਅਸੀਂ ਟ੍ਰੈਂਚ ਜਿਹੜੀ ਬਣਾਉਣੀ ਹੈ 30-40 ਫੁੱਟ ਦੀ, ਉਹਦੀ ਮਿੱਟੀ ਵੀ ਕੱਢ ਕੇ ਤੁਸੀਂ ਆਪਣੇ ਪਾਸੇ ਲਾਓ, ਵੀ ਜੇ ਕੋਈ ਐਕਸਟਰਾ ਪਾਣੀ ਆ ਵੀ ਗਿਆ, ਤੁਹਾਡੀ ਸੇਫਟੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਵੀ ਸਾਡੇ ਭਾਈ ਓ ਹੈ ਜੀ, ਕੋਈ ਉਹ ਨਹੀਂ ਹੈ। ਤੇ ਉੱਥੇ ਜ਼ਮੀਨ ਵੀ ਉੱਚੀ ਹੈ, ਜਿਸ ਤਰ੍ਹਾਂ ਹੁਣ ਸਸਰਾਲੀ ਹੈ ਜੀ, ਉੱਥੇ ਟੁੱਟਿਆ, ਉੱਥੇ ਤਕਰੀਬਨ ਮੇਰੇ ਖਿਆਲ ਨਾਲ 200-250 ਕਿੱਲੇ 'ਚ ਪਾਣੀ ਵੜਿਆ, ਪਰ ਉਹਤੇ ਬਾਅਦ ਜਿਹੜਾ ਲੁਧਿਆਣੇ ਦਾ ਆਊਟਰ ਏਰੀਆ ਹੈ, ਉੱਥੇ ਜ਼ਮੀਨ ਉੱਚੀ ਹੈ, ਤਾਂ ਉੱਥੇ ਸ਼ਹਿਰ ਨੂੰ ਕੋਈ ਖਤਰਾ ਹੈ ਨਹੀਂ, ਜਿੰਨੀ ਕੁ ਮੈਨੂੰ ਨੌਲੇਜ ਹੈ। ਤੇ ਇੱਥੇ ਸਾਡੇ ਵੱਲ ਨੀਵੀਂ ਜ਼ਮੀਨ ਹੈ ਜੀ, ਤੇ ਸਾਨੂੰ ਜ਼ਿਆਦਾ ਖਤਰਾ। ਤੇ ਉਹ ਮੈਂ ਤਾਂ ਹੁਣ ਐਂ ਕਹਿੰਦਾ ਵੀ ਜੇ ਪਾਕਿਸਤਾਨ ਨੂੰ ਗੇਟ ਖੋਲ੍ਹ ਸਕਦਾ ਹੈ, ਤਾਂ ਇਹ ਤਾਂ ਸਾਡੇ ਜ਼ਿਲ੍ਹੇ ਦੀ ਗੱਲ ਹੈ, ਆਪਣੇ ਹੈ।
ਸਾਡੇ ਆਪਣੇ
ਇਹ ਵੀ ਸਾਨੂੰ ਹੁਣ ਅੜਿੱਕੇ ਅੜਾ ਰਹੇ ਆ, ਅੜਿੱਕੇ ਵੀ ਕਿਆ ਅੜਾ ਰਹੇ ਆ ਜੀ, ਇਹ ਰਾਜਨੀਤੀ ਹੋ ਰਹੀ ਹੈ।
ਰਾਜਨੀਤੀ।
ਠੀਕ ਹੈ ਕਿ ਨਹੀਂ? ਉਹ ਆਪਣੇ ਬੰਦਿਆਂ ਵਾਸਤੇ ਮਸੀਹੇ ਬਣ ਰਹੇ ਆ, ਸਾਡੇ ਵਾਲੇ ਆਪਣੇ ਬੰਦਿਆਂ ਵਾਸਤੇ ਮਸੀਹੇ ਬਣ ਰਹੇ ਆ। ਮਜਬੂਰੀ ਕੋਈ ਦੇਖ ਨਹੀਂ ਰਿਹਾ ਜੀ।
ਉਹਨਾਂ ਨੂੰ ਉੱਧਰ ਦੇ ਲੋਕਾਂ ਨੂੰ ਮਿਸਗਾਈਡ ਕਰਕੇ ਜਿਹੜੇ ਪੋਲੀਟੀਸ਼ੀਅਨਸ ਆ, ਹਾਂਜੀ, ਉਹ ਉਹਨਾਂ ਨੂੰ ਉਕਸਾ ਰਹੇ ਆ। ਹਾਂਜੀ। ਉਕਸਾਉਣ ਦੀ ਵਜ੍ਹਾ ਕਰਕੇ ਉਹ ਬੰਦਿਆਂ ਨੇ ਉੱਥੇ ਧਰਨਾ ਲਗਾ ਦਿੱਤਾ, ਜਦ ਕਿ ਰੀਅਲਿਟੀ ਇਹ ਆ ਵੀ ਉਹਨਾਂ ਦੀਆਂ ਜ਼ਮੀਨਾਂ ਤਾਂ ਉੱਚੀਆਂ ਏ। ਹਾਂਜੀ। ਉੱਧਰ ਨੂੰ ਪਾਣੀ ਜਾਣਾ, ਜੇ ਬੰਨ੍ਹ ਟੁੱਟ ਵੀ ਗਿਆ ਤਾਂ ਵੀ ਪਾਣੀ ਨਹੀਂ ਉੱਧਰ ਜਾਣਾ ਹੈਗਾ। ਹਾਂਜੀ। ਉਹ ਪੂਰਾ ਏਰੀਆ ਉੱਚਾ ਏ। ਅਸੀਂ ਤਾਂ ਉਸ ਏਰੀਏ ਦੀ ਗੱਲ ਕਰਦੇ ਹਾਂ, ਉੱਥੇ ਟ੍ਰੈਂਚ ਬਣਾਉਣ ਦੀ ਗੱਲ ਕਰਦੇ ਹਾਂ, ਜਿਹੜਾ ਜੰਗਲਾਤ ਮਹਿਕਮੇ ਦਾ ਏਰੀਆ ਏ। ਹਾਂਜੀ। ਔਰ ਜਿੱਥੇ ਇਹਨਾਂ ਨੇ ਪਪੂਲਰ ਲਾਏ ਹੋਏ ਆ, ਇਹ ਕਹਿ ਕੇ ਕਿ ਅਸੀਂ ਉਰੇ ਇਹ ਫੋਰੈਸਟ ਦਾ ਏਰੀਆ, ਫੋਰੈਸਟ ਦੇ ਵਿੱਚ ਪਪੂਲਰ ਨਹੀਂ ਹੁੰਦਾ ਹੈਗਾ।
ਪ੍ਰਾਈਵੇਟ ਨਹੀਂ ਲਾ ਸਕਦਾ ਕੋਈ।
ਫੋਰੈਸਟ ਦੇ ਵਿੱਚ ਪ੍ਰਾਈਵੇਟ ਬੰਦਾ ਤਾਂ ਲਾ ਹੀ ਨਹੀਂ ਸਕਦਾ। ਨਾਲੇ ਪਪੂਲਰ ਜਿਹੜੀ ਆ ਉਹ ਕਮਰਸ਼ੀਅਲ ਕ੍ਰੌਪ ਆ। ਹਾਂਜੀ। ਇਹ ਹਰੇਕ 4 ਸਾਲ ਬਾਅਦ ਕਰੋੜਾਂ ਰੁਪਏ ਦੇ ਵੇਚ ਲੈਂਦੇ ਆ। ਬੜੇ ਬੜੇ ਬੰਦਿਆਂ ਦੇ ਉੱਥੇ ਬ੍ਰਿਗੇਡੀਅਰ ਹੋਏ, ਹੋਰ ਜਿਹੜੇ ਪੋਲੀਟੀਸ਼ੀਅਨਸ ਆ ਜਿਹੜੇ ਨਾਲ ਵਿੱਚ ਮਿਲੇ ਹੋਏ ਆ, IAS officer, ਉਹਨਾਂ ਦੀਆਂ ਉਹ ਜ਼ਮੀਨਾਂ ਏ। ਉਹਨਾਂ ਨੇ ਧੱਕੇ ਨਾਲ ਉੱਥੇ ਕਬਜ਼ਾ ਕਰਿਆ ਹੋਇਆ ਹੈ, ਕਿਸੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦੇ ਹੈਗੇ। DC ਤੱਕ ਸਾਰੇ ਬੰਦੇ ਇਨਵੋਲਵ ਆ ਜੀ, ਸਾਰੇ ਹੀ ਚੋਰ ਆ।
ਇੱਕ ਮਿੰਟ ਰੁਕੋ ਜੀ, ਇੱਕ ਮਿੰਟ ਰੁਕੋ।